ਬੰਦਗੀ, ਜਿਚਰ ਘਟ ਮੈਂ ਸਾਹੋ, ਜਿਚਰ ਘਟ ਮੈਂ ਸਾਹੋ, ਜਿਚਰ ਘਟ ਮੈਂ ਸਾਹੋ, ਜਿਚਰ ਘਟ ਮੈਂ ਸਾਹੋ, ਜਿਚਰ ਘਟ ਮੈਂ ਸਾਹੋ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ। ਜੀ ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹੋ। ਕੁਦਰਤ ਕੀਮੁ ਨਾ ਜਾਣੀਐ, ਕੁਦਰਤ ਕੀਮੁ ਨਾ ਜਾਣੀਐ। ਬਹੁਤ ਜਨਮ, ਬਹੁਤ ਜਨਮ, ਬਹੁਤ ਜਨਮ।
ਜੋ ਕਿ ਅੱਜ ਅਕਾਲ ਚਲਾਣਾ ਕਰ ਗਏ ਨੇ। ਉਹ ਬਹੁਤ ਨਿੱਘੇ ਸੁਭਾਅ ਦੇ ਮਾਲਕ ਸੀ, ਮਿੱਠ ਬੋਲੜੇ ਸੀ। ਔਰ ਜੋ ਆਪਾਂ ਗ੍ਰਹਿਸਥ 'ਚ ਉਹਨਾਂ ਨੇ ਜੋ ਕੀਤਾ ਸੰਸਾਰਿਕ ਕੰਮਾਂ ਵਾਸਤੇ, ਉਹ ਬਹੁਤ, ਜਿਸ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਗੁਰਪ੍ਰੀਤ ਨਾਮਧਾਰੀ ਜੀ ਨੇ, ਜਿਨ੍ਹਾਂ ਨੂੰ ਉਹਨਾਂ ਨੇ ਐਜੂਕੇਸ਼ਨ ਦਵਾਈ, ਉਹਨਾਂ ਦੀਆਂ ਲੀਹਾਂ 'ਤੇ ਚੱਲ ਕੇ ਉਹਨਾਂ ਨੇ ਸਟੇਟ ਅਵਾਰਡ ਪ੍ਰਾਪਤ ਕੀਤਾ, ਫਿਰ ਨੈਸ਼ਨਲ ਅਵਾਰਡ ਪ੍ਰਾਪਤ ਕੀਤਾ, ਫਿਰ ਆਪਣੀ ਜੋਬ 'ਚ ਪ੍ਰਮੋਸ਼ਨ ਲਈ। ਉਹ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਵਿੱਚ ਉਹ ਕੰਮ ਵੀ ਕਰ ਰਹੇ ਨੇ। ਇਹ ਉਹਨਾਂ ਦੇ ਹੀ ਰਸਤਿਆਂ 'ਤੇ ਚੱਲ ਕੇ ਗੁਰਪ੍ਰੀਤ ਜੀ ਨੇ ਜੋ ਇਹ ਕੰਮ ਕੀਤੇ ਨੇ।
ਪਿਤਾ ਜੀ ਸਰਦਾਰ ਬਲਵੀਰ ਸਿੰਘ ਜੀ, ਜੋ ਇੱਕ ਸੰਸਥਾ ਦੇ ਰੂਪ 'ਚ ਮੈਂ ਸਮਝਦਾ ਕਿ ਜਿੱਥੇ ਉਹਨਾਂ ਨੇ ਪਰਿਵਾਰ ਨੂੰ ਚੰਗੇ ਸੰਸਕਾਰ ਦਿੱਤੇ, ਉੱਥੇ ਸਮਾਜ ਨੂੰ ਵੀ ਜਿਹੜਾ ਹੈ ਉਹਨਾਂ ਨੇ ਚੰਗੀ ਸੇਧ ਦਿੱਤੀ। ਪਰਿਵਾਰ ਨੂੰ, ਸਮਾਜ ਨੂੰ ਜਿਹੜਾ ਬਾਣੀ ਨਾਲ ਜੋੜਿਆ ਔਰ ਚੰਗੇ ਸੰਸਕਾਰਾਂ ਦੇ ਰੂਪ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਜੀ ਜਿਹੜੇ ਉਹਨਾਂ ਦੇ ਸੁਪੁੱਤਰ ਨੇ, ਉਹਨਾਂ ਨੇ ਸਰਵਣ ਪੁੱਤ ਹੋਣ ਦਾ ਜਿਹੜਾ ਸਬੂਤ ਦਿੱਤਾ, ਉਹਨਾਂ ਦੀ ਸੇਵਾ ਕੀਤੀ। ਔਰ ਅਸੀਂ ਸਾਰੇ ਲੋਕ ਵੀ ਜਿਹੜੇ ਉਹਨਾਂ ਦੇ ਮਿੱਤਰ ਹਾਂ, ਪ੍ਰੇਮੀ ਹਾਂ, ਸੰਗੀ ਹਾਂ, ਰਿਸ਼ਤੇਦਾਰ ਹਾਂ, ਸਾਰੇ ਹੀ ਜਿਹੜੇ ਉਹਨਾਂ ਦੇ ਨਾਲ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜਿਹੜੀ ਆ ਚੱਲਣ ਦੀ ਕੋਸ਼ਿਸ਼ ਕਰਾਂਗੇ। ਅੱਜ ਜਿਹੜਾ ਹੈ ਸਮੁੱਚੇ ਸਾਡੇ ਨਾਭਾ ਸ਼ਹਿਰ ਦੇ ਵਿੱਚ ਜਿਹੜਾ ਹੈ ਸੋਗ ਦੀ ਲਹਿਰ ਹੈ ਕਿ ਸਰਦਾਰ ਬਲਵੀਰ ਸਿੰਘ ਜੀ, ਜਿਹੜੇ ਕਿ ਲੰਮਾ ਸਮਾਂ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਜਿਹੜਾ ਬਤੌਰ ਨਹਿਰੀ ਪਟਵਾਰੀ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ, ਜਿਨ੍ਹਾਂ ਨੂੰ ਪਟਿਆਲਾ ਜ਼ਿਲ੍ਹਾ ਹੀ ਨਹੀਂ ਸਗੋਂ ਪੂਰਾ ਪੰਜਾਬ ਜਾਣਦਾ ਹੈ। ਉਹਨਾਂ ਦੀ ਡੈਡੀਕੇਸ਼ਨ, ਉਹਨਾਂ ਦਾ ਕੰਮ ਤੇ ਉਹਨਾਂ ਦੀ ਇਮਾਨਦਾਰੀ। ਸੋ ਅੱਜ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਪਿੱਛੋਂ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ, ਗੁਰਪ੍ਰੀਤ ਜੀ ਨੂੰ, ਉਹਨਾਂ ਦੇ ਸਾਰੇ ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਜਦੋਂ ਪਤਾ ਲੱਗਿਆ ਜੀ ਵੀ ਬਲਬੀਰ ਸਿੰਘ ਜੀ ਦੀ ਡੈਥ ਹੋ ਗਈ, ਅਸੀਂ ਉਹਨਾਂ ਦੇ ਅੰਤਿਮ ਸੰਸਕਾਰ 'ਤੇ ਪਹੁੰਚੇ ਹਾਂ। ਉਹ ਇੱਕ ਵੱਡੀ ਸੰਸਥਾ ਸਨ ਜਿਹੜੇ ਸਮਾਜ ਵਿੱਚ ਵਿਚਰਦੇ ਹੋਏ ਆਪਣੇ ਪੁੱਤਰ ਗੁਰਪ੍ਰੀਤ ਸਿੰਘ ਜੋ ਟੀਚਰ ਲਾਈਨ 'ਚ ਨੇ, ਉਹਨਾਂ ਨੂੰ ਆਪਣੇ ਸੰਸਕਾਰ ਦੇ ਕੇ ਗਏ ਨੇ, ਜਿਨ੍ਹਾਂ ਨੇ ਕਈ ਨੈਸ਼ਨਲ ਅਵਾਰਡ ਪ੍ਰਾਪਤ ਕੀਤੇ ਨੇ, ਹੋਰ ਅਵਾਰਡ ਵੀ ਪ੍ਰਾਪਤ ਕੀਤੇ ਨੇ। ਸਿੱਖਿਆ ਦੇ ਖੇਤਰ ਵਿੱਚ ਵੱਡੀਆਂ ਪੁਲਾਂਘਾਂ ਪੁੱਟੀਆਂ ਨੇ, ਸਮਾਜ ਸੇਵੀ ਵੀ ਨੇ। ਅੱਜ ਸਾਨੂੰ ਬੜਾ ਦੁੱਖ ਹੈ ਉਹਨਾਂ ਦੇ ਜਾਣ ਦਾ।